ਨੀ ਆਪਾਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ ਨੀ ਤੇਰੇ ਦਰ ਤੇ। ਆ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ ਨੀ ਤੇਰੇ ਦਰ ਤੇ।
ਓ ਬਾਈ ਮੱਗਰਾ, ਘਰੀਂ ਐ?
ਹਾਂ ਬਾਈ, ਕਿਹੜਾ ਹੈ? ਆ ਜਾ, ਆ ਜਾ, ਲੰਘਿਆ, ਖੁੱਲ੍ਹਾ ਹੀ ਪਿਆ ਦਰਵਾਜ਼ਾ।
ਜੀਤ ਆਂ ਬਾਈ ਮੈਂ।
ਆ ਜਾ, ਆ ਜਾ ਜੀਤ, ਲੰਘਿਆ, ਆ ਜਾ। ਆ ਬੈਠ, ਹੋਰ ਕਿਵੇਂ, ਘਰੇ ਠੀਕ ਨੇ, ਵਧੀਆ?
ਹਾਂ ਹਾਂ, ਠੀਕ ਹੈ ਬਾਈ।
ਬਹਿ ਜਾ ਬਾਈ, ਬਹਿ ਜਾ। ਹਾਂ ਬਾਈ ਜੀਤ, ਕਿਵੇਂ ਆਇਆ ਤੀ?
ਬਾਈ, ਮੈਂ ਤੇਰੇ ਲਵੇ ਕੰਮ ਆਇਆ ਤੀ।
ਕੀ ਕੰਮ ਆਇਆ ਤੀ ਬਈ, ਦੱਸ।
ਬਾਈ, ਮੇਰਾ ਬਾਣ ਤਿਆਰ ਕਰਿਆ ਪਿਆ।
ਹਾਂ ਬਾਈ।
ਮਸ਼ੀਨ ਮੈਨੂੰ ਮਿਲ ਨਹੀਂ ਰਹੀ।
ਅੱਛਾ, ਮਸ਼ੀਨ ਚਾਹੀਦੀ ਆ?
ਹਾਂ, ਮੇਰਾ ਐ ਵੀ ਗਿੱਲ ਨਾ ਉੱਡ ਜੇ ਕਿਤੇ ਬਾਣ ਦੀ।
ਨਾ ਨਾ ਬਾਈ ਯਾਰ, ਤੇਰੇ ਵਾਸਤੇ ਜੀਤ ਮੱਘਰ ਦੀ ਜਾਨ ਵੀ ਹਾਜ਼ਰ ਹੈ, ਤੂੰ ਦੱਸ।
ਚੱਲ ਬਾਈ, ਮੈਂ ਸਵੇਰੇ ਲਾ ਕੇ ਜਾਊਂਗਾ ਫਿਰ ਤੇਰੀ ਮਸ਼ੀਨ ਬੀਜਣ ਵਾਲੀ।
ਠੀਕ ਹੈ, ਠੀਕ ਹੈ ਬਾਈ। ਹਾਂ। ਜਦੋਂ ਮਰਜ਼ੀ ਲੈ ਜੀਂ ਮੱਘਰ।
ਚੱਲ ਠੀਕ ਹੈ ਬਾਈ, ਮੈਂ ਚੱਲਦਾ ਹੈਂ।
ਨਾ ਨਾ ਬਾਈ ਜੀਤਾ, ਕਿੱਥੇ ਜਾਣਾ ਯਾਰ, ਬੈਠ। ਆਥਣ ਦਾ ਵੇਲਾ ਯਾਰ, ਪੈਗ ਲਾ ਕੇ ਜਾ, ਪੈਗ।
ਨਾ ਨਾ ਬਾਈ, ਪੈਗ ਨਹੀਂ ਮੈਂ ਲਾਉਂਦਾ ਹੈਗਾ।
ਨਾ ਨਾ ਨਾ, ਪੈਗ ਲਾਏ ਬਿਨਾਂ ਥੋੜੀ ਜਾਣ ਦਿੰਦਾ ਮੈਂ ਤੈਨੂੰ।
ਘਰੇ ਬਾਈ ਜਵਾਕ ਲੜਨਗੇ।
ਓ ਯਾਰ ਜੀਤ, ਕਿਉਂ ਮੋਕ ਮਾਰੀ ਜਾਂਦਾ ਯਾਰ?
ਓ ਬਾਈ, ਮੈਂ ਰੋਜ਼ ਲਾਉਂਦਾ ਨਹੀਂ ਹੈਗਾ।
ਲਾਉਂਦਾ ਨਹੀਂ, ਤੂੰ ਅੱਜ ਲਾ ਕੇ ਤਾਂ ਦੇਖ, ਪੈਗ ਲਾ ਯਾਰ, ਮੈਂ ਥੋੜੀ ਤੈਨੂੰ ਜਾਣ ਦਊਂਗਾ ਪੈਗ ਲਾਏ ਬਿਨਾਂ।
ਚੱਲ ਜੇ ਤੂੰ ਕਹਿਣਾ ਬਾਈ, ਪਾ ਦੇ ਫਿਰ।
ਪਾਉਣਾ ਪਊਗਾ ਬਾਈ, ਲਾਉਣਾ ਪਊਗਾ ਪੈਗ ਤਾਂ। ਮੈਂ ਆਪਾਂ ਯਾਰ ਬੇਲੀ ਯਾਰ, ਇਕੱਠੇ ਪੜ੍ਹੇ ਆ, ਇਕੱਠੇ ਯਾਰ, ਸਾਰੀਆਂ ਗੱਲਾਂ ਕਰਦੇ, ਤੂੰ ਲਾ ਕੇ ਤਾਂ ਦੇਖ। ਲੈ, ਪੈਗ ਲਾ। ਆ ਪਿਆ ਨਮਕੀਨ, ਚੱਕ। ਹੋਰ ਬਾਈ ਜੀਤ, ਜੀਰੀ ਦਾ ਨਿਬੜ ਗਿਆ ਹਿਸਾਬ ਕਿਤਾਬ?
ਹਾਂ ਹਾਂ ਬਾਈ, ਸਾਰਾ ਨਿਬੜ ਗਿਆ।
ਅੱਛਾ, ਕੀ ਹਿਸਾਬ ਦੀ ਨਿਕਲੀ ਫਿਰ ਬਾਈ?
ਨਿਕਲੀ ਤੀ ਬਾਈ, ਜਮੀ ਘੱਟ ਦੀ 70 ਮਣਾ ਨਿਕਲੀ ਐ। ਜਿਹੜੇ ਹਿਸਾਬ ਨਾਲ ਜੀਰੀ ਤੀ, 80 ਤੋਂ 85 ਮਣਾ ਨਿਕਲਣੀ ਤੀ। ਗੱਲ ਕਰ, ਮੀਂਹ ਨੁਕਸਾਨ ਬਾਹਲਾ ਕਰ ਗਿਆ ਬਾਈ।
ਅੱਛਾ ਅੱਛਾ, ਚੱਲ ਕੋਈ ਗੱਲ ਨਹੀਂ ਯਾਰ, ਉਹ ਤਾਂ ਰੱਬ ਦੀ ਦੇਣ ਹੈ।
ਇਹ ਤਾਂ ਹੈਗਾ ਬਾਈ।
ਉਹਨੇ ਦੇਤਾ, ਠੀਕ ਹੈ।
ਜਿੱਥੇ ਰੱਬ ਰੱਖਦਾ, ਉੱਥੇ ਤਾਂ ਰਹਿਣਾ ਪੈਂਦਾ।
ਹਾਂ ਹਾਂ ਬਾਈ ਸਾਹਿਬ।
ਹੁਣ ਤਾਂ ਜਿਹੜੇ ਬੰਦੇ ਦੀ ਨੀਤ ਸਾਫ਼ ਹੈ, ਉਹ ਤਾਂ 60 ਮਣ ਤੇ ਵੀ ਖੜ ਜਾਂਦੀ ਹੈ। ਜਿਹੜਾ ਤਾਂ ਜਿੰਨਾ ਮਰਜ਼ੀ ਦੇ ਦੇ, ਉਹ ਤਾਂ ਰੱਜਦਾ ਨਹੀਂ ਹੁੰਦਾ ਬੰਦਾ ਤਾਂ।
ਚੱਲ ਬਾਈ ਜੀਤ ਯਾਰ ਛੱਡ, ਜਿਹੜਾ ਰੱਬ ਨੇ ਦੇਤਾ ਠੀਕ ਹੈ, ਤੂੰ ਪੈਗ ਲਾ। ਕਰ ਲਵਲੀ ਲਵਲੀ।
ਦੇਖ ਕੇ ਪਾਈਂ ਯਾਰ।
ਦੇਖ ਕੇ
ਮੈਂ ਘੱਟੇ ਪੀਨਾ।
ਕੋਈ ਨਹੀਂ, ਕੋਈ ਨਹੀਂ ਯਾਰ, ਕਰੇ ਊਂ ਹੀ ਨਾ ਮੋਕ ਮਾਰੀ ਜਾਇਆ ਕਰ ਯਾਰ।
ਮੈਂ ਤਾਂ ਕਦੇ ਕਦੇ ਪੀਨਾ ਬਾਈ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਇਹ ਤਾਂ ਬੜੀ ਘੈਂਟ ਚੀਜ਼ ਆ ਯਾਰ।
ਬਾਈ ਮੱਗਰਾ, ਮਾਲ ਬੜਾ ਸਿਰੇ ਦਾ ਬਣਾਇਆ, ਕੀ ਪਾ ਕੇ ਬਣਾਇਆ ਹੈ?
ਬਾਈ ਪੁੱਛ ਨਾ, ਗੁਲਾਬ ਦਾ ਫੁੱਲ, ਹਰੜ, ਬਹੇੜੇ, ਲੌਂਗ, ਲੈਚੀਆਂ। ਜੇ ਤੂੰ ਬਣਾਣੀ ਹੈ ਨਾ, ਲਹਿਰੇ ਪੰਸਾਰੀ ਦੇ ਜਾ ਕੇ ਕਹਿ ਦੀਂ ਯਾਰ ਵੀ ਦਵਾਈ ਬਣਾਉਣੀ ਆ ਮੈਂ, ਮੈਨੂੰ ਸਮਾਨ ਦੇ ਦਿਓ ਚਬਾਉਣ ਵਾਲਾ।
ਨਾ ਨਾ ਬਾਈ, ਆਪਾਂ ਕਿਹੜਾ ਰੋਜ਼ੇ ਪੀਂਦੇ ਆ, ਆਪਾਂ ਤਾਂ ਕਦੇ ਕਦੇ ਪੀਂਦੇ ਆ, ਤੇਰੇ ਵਰਗੇ ਤੋਂ ਡੰਗ ਲਾਹ ਲਿਆ ਜਾਂਦਾ ਹੈ।
ਹੋਰ ਬਾਈ ਜੀਤਾ, ਵਿਚੋਲਪੁਣੇ ਵਾਲਾ ਕੰਮ ਛੱਡਤਾ ਕਿ ਹਾਲੇ ਚੱਲਦਾ?
ਛੱਡਣਾ ਕਾਹਦੇ ਵਾਸਤੇ ਬਾਈ, ਇਹਦੇ ਵਰਗਾ ਤਾਂ ਪੁੰਨ ਹੀ ਨਹੀਂ ਹੈਗਾ ਕਿਤੇ।
ਅੱਛਾ ਓਏ, ਕਿੰਨੇ ਕੁ ਰਿਸ਼ਤੇ ਕਰਾ ਤੇ ਤਾਂ?
ਰਿਸ਼ਤੇ ਬਾਈ ਵਾਧੂ ਕਰਾਤੇ। ਛੋਟੀ ਬਟਾਲਾ, ਸੇਖੂਵਾਸ, ਖੰਡੇਵਾਲ ਵਾਧੂ ਕਰਾਤੇ। ਆ ਹੁਣੇ ਸਰਪੰਚਾਂ ਦੇ ਮੁੰਡੇ ਨੂੰ ਲਹਿਰੇ ਤੋਂ ਕਰਾਇਆ ਰਿਸ਼ਤਾ।
ਅੱਛਾ।
ਸਿਆਲ 'ਚ ਵਿਆਹ ਹੈ ਐਤਕੀਂ ਉਹਦਾ।
ਹਾਂ, ਫਿਰ ਲੋਕਾਂ ਦੇ ਕਰਾਈ ਆ, ਯਾਰ ਵੱਲ ਨਾ ਨਿਗਾਹ ਮਾਰੀਂ ਤੂੰ ਆਪਣੇ ਘਰ ਵੱਲ।
ਨਾ ਨਾ, ਕੋਈ ਨਾ ਬਾਈ, ਤੇਰੇ ਮੁੰਡੇ ਦਾ ਵੀ ਕਰਾਵਾਂਗੇ ਰਿਸ਼ਤਾ।
ਉਹ ਮੁੰਡੇ ਨੂੰ ਮਾਰ ਗੋਲੀ, ਮੈਂ ਤਾਂ ਆਪਦੀ ਗੱਲ ਕਰਦਾ ਤੈਨੂੰ।
ਬਾਈ, ਤੈਨੂੰ ਸ਼ਰਮ ਨਹੀਂ ਆਉਂਦੀ, ਆਹ ਉਮਰ 'ਚ ਰਿਸ਼ਤਾ ਕਰਾਵੇਂਗਾ ਤੂੰ?
ਸ਼ਰਮ ਕਾਹਦੀ ਆ ਬਾਈ ਯਾਰ, ਘਰ ਦੀ ਰੋਟੀ ਬਣਦੀ ਹੋ ਜੂਗੀ।
ਤੈਨੂੰ ਬੁੱਢੇ ਖੁੰਡ ਨੂੰ ਕੌਣ ਦਊਗਾ ਆਹ ਟਾਈਮ 'ਚ ਕੁੜੀ? ਬਾਈ ਮੱਗਰ, 2 ਸਾਲ ਨੂੰ ਤਾਂ ਤੇਰਾ ਮੁੰਡਾ ਵਿਆਹੁਣ ਵਾਲਾ ਹੈ। ਜਿੱਥੇ 2 ਸਾਲ ਪਹਿਲਾਂ ਕੱਢਤੇ, 2 ਸਾਲ ਹੋਰ ਸਹੀ।
ਬਾਈ ਯਾਰ, ਉਹ ਤਾਂ ਪਤਾ ਕੀ ਕਰ, ਉਹਦਾ ਹਾਲੇ ਕਰਾਉਂਦਾ ਨਹੀਂ 5-7 ਸਾਲ ਯਾਰ। ਤੂੰ ਮੇਰੇ ਬਾਰੇ ਦੇਖ, ਮੈਨੂੰ ਲਿਆ ਦੇ ਕੋਈ ਤੋਕੜ ਜਿਹੀ ਯਾਰ।
ਤੈਨੂੰ ਬੁੱਢੇ ਖੁੰਡ ਨੂੰ ਆਹ ਉਮਰ 'ਚ ਕੌਣ ਕੁੜੀ ਦਊਗਾ ਬਾਈ ਯਾਰ?
ਦੇਖ ਲੈ ਜੀਤ ਬਾਈ ਯਾਰ, ਜੇ ਕਿਤੇ ਹੱਥ ਪੈਂਦਾ ਹੈ।
ਨਾ ਨਾ ਬਾਈ ਮੱਗਰ, ਇਹ ਕੰਮ ਤਾਂ ਨਹੀਂ ਹੋਣਾ।
ਅੱਛਾ ਬਾਈ ਜੀਤ। ਆ ਚੱਕ। ਹੁਣ ਬਣੂ ਕਿ ਨਾ ਬਣੂ ਕੰਮ?
ਬਣ ਜੂ ਬਾਈ ਕੰਮ, ਹੁਣ ਤਾਂ ਤੈਂ ਬਾਦੇ ਨੇ ਜੋ ਇੰਨਾ ਪਤਾ।
25,000 ਆ ਬਾਈ, 25,000 ਤੈਨੂੰ ਕੰਮ ਬਣਨ ਤੋਂ ਬਾਅਦ।
ਹੈਗੀ ਹੈ ਬਾਈ ਮੇਰੀ ਇੱਕ ਕੁੜੀ ਨਿਗਾਹ 'ਚ। ਉਹ ਕੁੜੀ ਤੇਰੇ ਨਾਲੋਂ ਅੱਧੀ ਉਮਰ ਦੀ ਹੈ।
ਅੱਛਾ।
ਹਾਂ, ਉਹਨਾਂ ਦਾ ਹਿਸਾਬ ਕਿਤਾਬ ਸਹੀ ਨਹੀਂ ਹੋਗਾ, ਕਿਤੇ ਹੋਰ ਵੀ ਤੋਰਨੀ ਸੀ। ਹੁਣ ਤੇਰੇ ਨਾਲ ਵਿਆਹੀਏ ਲੈ ਉਹ ਕੁੜੀ। ਲੈ ਬਾਈ ਮੱਗਰਾ, ਠੀਕ ਹੈ, ਹੁਣ ਸਵੇਰੇ ਜਲਦੀ ਤਿਆਰ ਰਹੀਂ, ਹੁਣ ਤੇਰੇ ਨਾਲ ਕੁੜੀ ਦਾ ਵਿਆਹ ਕਰ ਹੀ ਲੈ।
ਠੀਕ ਹੈ ਬਾਈ, ਠੀਕ ਹੈ।
ਹਾਂ, ਚੱਲ ਮੈਂ ਹੁਣ ਚੱਲਦਾ, ਠੀਕ ਹੈ?
ਠੀਕ ਹੈ, ਠੀਕ ਹੈ। ਲੁੱਟਿਆ, ਉਹ ਪੈਗ ਲਾ ਲੈ ਇੱਕ ਅੱਧਾ ਹੋਰ।
ਨਾ ਨਾ ਬਾਈ, ਹੋਰ ਨਹੀਂ ਲਾਉਂਦਾ।
ਲਾ ਲਾ ਯਾਰ।
ਬਸ, ਨਾ ਨਾ ਨਾ, ਬਹੁਤ ਹੈ।
ਠੀਕ ਹੈ, ਠੀਕ। ਛੜੇ ਨੂੰ ਪਟੋਲੇ ਜਿੱਥੇ ਆ ਗਈ ਰੰਨ ਨੀ, ਕਰਦਾ ਛੜੇ ਦਾ ਬੇੜਾ ਧੰਨ ਧੰਨ ਨੀ। ਅਸੀਂ ਸਾਰਿਆਂ ਦਾ ਜੀ ਪਰਚਾਈ ਰੱਖਣਾ ਨੀ, ਅਸੀਂ ਕੋਠੇ ਤੇ, ਕੋਠੇ ਤੇ ਸਪੀਕਰ, ਕੋਠੇ ਤੇ ਸਪੀਕਰ ਲਾਈ ਰੱਖ।
ਚੱਲ ਬਾਈ ਮੱਗਰਾ, ਚੱਲੀਏ, ਤਿਆਰ ਹੈ?
ਬਾਈ ਜੀਤ ਆ ਗਿਆ ਬਾਈ, ਮੈਂ ਤਾਂ ਯਾਰ ਕਦੋਂ ਦਾ ਤਿਆਰ ਹੋਇਆ ਬੈਠਾ 7 ਵਜੇ ਦਾ, ਤੈਨੂੰ।
ਚੱਲ ਕੋਈ ਨਾ, ਹੁਣ ਕਿੰਨਾ ਕੁ ਲੇਟ ਹੋ ਗਿਆ, ਹੁਣ ਬਹਿ ਲਿਆਵਾਂਗੇ 3 ਵਜੇ ਨੂੰ।
ਚੱਲ ਫਿਰ ਚੱਲੀਏ ਆਪਾਂ।
ਚੱਲ ਚੱਲ ਚੱਲੀਏ ਬਾਈ ਮੱਗਰਾ, ਲੇਟ ਹੋ ਲਿਆ ਆਪਾਂ।
ਚਲੋ ਬਾਈ, ਚਲੋ।
ਉਹ ਕਿਉਂ ਚਾਚਾ, ਕਿੱਧਰ ਚੱਲੇ ਤਿਆਰ ਵਿਆਰ ਹੋ ਕੇ? ਚੂੜਿਆਂ ਵਾਲੀ ਵਿਆਹ ਕੇ ਲਿਆਉਣੀ ਇੱਥੇ ਕੀ?
ਉਹ ਤੇਰੇ ਬਾਪੂ ਦੀ ਰੋਟੀ ਪੱਕਦੀ ਕਰਦੇ ਆ।
ਉਹ ਚਾਚਾ ਯਾਰ, ਤੂੰ ਤਾਂ ਸ਼ਰਮ ਮੰਨ, ਇਹਨੂੰ ਤਾਂ ਚੌਰੇ ਨੂੰ ਨਹੀਂ ਸ਼ਰਮ ਕੋਈ।
ਹੋਰ ਮੈਂ ਕੀ ਕਰਾਂ ਯਾਰ, ਖਹਿੜੇ ਪੈ ਗਿਆ, ਤੂੰ ਤਾਂ ਨਹੀਂ ਕਰਾਉਂਦਾ ਵਿਆਹ।
ਜੀਤ, ਇਹਨੂੰ ਕੀ ਪਤਾ ਯਾਰ ਦੁਨੀਆਦਾਰੀ ਦਾ, ਜਵਾਕ ਹੈ। ਸੁੱਖੀ ਪਤਾ ਤੂੰ ਤਿਆਰ ਹੋ ਕੇ ਕਾਲਜ ਜਾ, ਚੱਲ ਜੀਤ ਆਪਾਂ ਚੱਲਦੇ ਆਂ ਬਾਈ।
ਚੱਲ ਕੋਈ ਨਾ, ਮੈਂ ਵਗ ਜਾਣਾ ਯਾਰ।
ਵਾਹ ਜੀ ਵਾਹ। ਆਹ ਲੈ ਭਾਗਵਾਨੇ ਤੇਰਾ ਸ਼ਗਨ ਤੇ ਆਹ ਫੜ ਘਰ ਦੀ ਚਾਬੀ। ਕੱਲ੍ਹ ਤੋਂ ਘਰ ਦੀ ਮਾਲਕਣ ਤੂੰ ਐ। ਲੈ ਭਾਗਵਾਨੇ, ਤੂੰ ਇਹ ਨਾ ਸਮਝੀਂ ਵੀ ਮਾਪਿਆਂ ਨੇ ਬੁੜੇ ਨਾਲ ਵਿਆਹਤੀ। ਜ਼ਮੀਨ ਖੁੱਲ੍ਹੀ ਆ, ਆਪਣੇ 5 ਕਿੱਲੇ ਆਉਂਦੇ ਆ, ਮੱਝਾਂ ਗਾਵਾਂ ਖੜ੍ਹੀਆਂ ਨੇ ਘਰੇ। ਕਿਸੇ ਵੀ ਗੱਲ ਦੀ ਟੈਨਸ਼ਨ ਨਹੀਂ ਲੈਣੀ, ਖੁੱਲ੍ਹਾ ਖਾਣ ਪੀਣ ਨੂੰ ਆ, ਜੋ ਮਰਜ਼ੀ ਕਰੀਂ ਤੂੰ।
ਠੀਕ ਹੈ ਜੀ।
ਆਹ ਲੈ ਭਾਗਵਾਨੇ, 5000 ਰੁਪਇਆ ਹੋਰ। ਪੇਕੇ ਜਾਂਦੇ ਹੋਈ ਨਾਲੇ ਤਾਂ ਸੋਹਣਾ ਜਿਹਾ ਸੂਟ ਲੈ ਲਈਂ, ਨਾਲੇ ਆਪਦਾ ਜੁੱਤੀ ਜੋੜਾ ਲੈ ਲਈਂ। ਇਸ ਘਰ 'ਚ ਆ ਕੇ ਨਾ ਤੈਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ ਰਹਿਣੀ। ਨਾਲੇ ਆਪਣਾ ਲੰਬਾ ਸਫ਼ਰ ਤੀ, ਮੈਂ ਤਾਂ ਥੱਕ ਗਿਆ ਭਾਗਵਾਨੇ, ਮੈਂ ਤਾਂ ਸੌਣਾ ਹੁਣ, ਤੂੰ ਵੀ ਸੋ ਜਾ।
ਚਲੋ ਠੀਕ ਹੈ ਜੀ।
ਠੀਕ।
ਔਰਤ ਦੀ ਵੀ ਕੀ ਜ਼ਿੰਦਗੀ ਆ। ਮਾਂ-ਬਾਪ ਵੀ ਵਿਆਹੁਣ ਦੀ ਤੋਰਦੇ ਨੇਗੇ, ਐ ਨਹੀਂ ਦੇਖਦੇ ਵੀ ਉਮਰ ਤਾਂ ਦੇਖ ਲੈ ਉਹਦੀ, ਹਾਣ ਪ੍ਰਾਣ ਤਾਂ ਲੱਭਣਾ ਚਾਹੀਦਾਗਾ। ਇਹ ਮੇਰੀ ਸਾਰੀ ਖੁਆਇਸ਼ ਤਾਂ ਪੂਰੀ ਕਰ ਦੂਗਾ, ਪਰ ਜਿਹੜਾ ਕੁਛ ਮੈਨੂੰ ਚਾਹੀਦਾ ਉਹ ਤਾਂ ਨਹੀਂ ਇਹਨੇ ਪੂਰਾ ਕਰਨਾ। ਮੇਰੇ ਮਾਂ-ਬਾਪਾਂ ਨੇ ਰਿਸ਼ਤਾ ਟੋਲਿਆ ਸੀਗਾ, ਇੱਕ ਜ਼ਮੀਨ ਜਾਇਦਾਦ ਦੇਖ ਕੇ ਟੋਲਿਆ। ਮੇਰੀ ਜ਼ਿੰਦਗੀ ਬਾਰੇ ਵੀ ਸੋਚਣਾ ਸੀ ਉਹਨਾਂ ਨੇ। ਮੈਂ ਕਿਹਨੂੰ ਦੱਸਾਂ? ਜਦੋਂ ਅੱਜ ਇਹ ਮੈਥੋਂ ਮੁੱਖ ਮੋੜ ਕੇ ਪੈ ਗਿਆ ਤਾਂ ਸਾਰੀ ਜ਼ਿੰਦਗੀ ਪਈ ਐ। ਮੈਂ ਤਾਂ ਕਿਸੇ ਨੂੰ ਦੱਸਣ ਵਾਲੀ ਵੀ ਨਹੀਂ ਹੈਗੀ ਹੁਣ। ਹੁਣ ਸੋਚ ਕੇ ਵੀ ਕੀ ਬਣੂਗਾ ਮੁਸਕਾਨ? ਸੋ ਜਾ, ਜਿਹੜਾ ਤੇਰੀ ਜ਼ਿੰਦਗੀ ਨਾਲ ਬਣਨਾ ਹੈ, ਉਹ ਤਾਂ ਬਣ ਕੇ ਰਹੂਗਾ ਹੀ।
ਲੈ ਭਾਈ, ਦੁੱਧ 4 ਲੀਟਰ ਆ।
ਚਲ ਠੀਕ।
ਬੱਲੇ ਬੱਲੇ ਬੱਲੇ, ਪੁਰਜਾ ਬੜਾ ਘੈਂਟ ਲਿਆ ਬੁੜਾ ਜਿਹਾ। ਚੱਲ ਕੋਈ ਨਾ, ਇੱਥੇ ਤਾਂ ਕਿਹੜਾ ਰੋਜ਼ ਹੀ ਵੱਜਦਾ ਰਹੂਗਾ, ਕਿਤੇ ਦੁੱਧ ਵਾਲੀ ਗੱਡੀ ਨਾ ਲੰਘ ਜੇ।
ਇਹ ਕੀ ਆ? ਨਾ ਸ਼ਰਮ ਨਹੀਂ ਆਉਂਦੀ? ਤੂੰ ਮੇਰੀ ਮਾਂ ਵਰਗੀ ਆ।
ਸ਼ਰਮ ਤਾਂ ਤੇਰੇ ਬਾਪੂ ਨੂੰ ਆਉਣੀ ਚਾਹੀਦੀ ਆ ਵਿਆਹ ਕਰਵਾਉਂਦੇ ਟਾਈਮ।
ਉਹਨੂੰ ਹੋਵੇ ਚਾਹੇ ਨਾ, ਜੇ ਇਹ ਤੋਂ ਬਾਅਦ ਮੈਨੂੰ ਹੱਥ ਵੀ ਲਾਇਆ ਨਾ, ਮੈਥੋਂ ਬੁਰਾ ਨਹੀਂ ਕੋਈ। ਮੈਂ ਜਾਣਾ ਹੁਣ।
ਮੁਸਕਾਨ, ਇਹ ਤਾਂ ਤੇਰੇ ਹੱਥੋਂ ਨਿਕਲ ਗਿਆ, ਇਹ ਤਾਂ ਨਹੀਂ ਤੇਰੇ ਹੱਥ ਆਉਂਦਾ। ਅੱਖ ਤਾਂ ਕੰਜਰ ਦੀ ਦੋਜੀ ਦੀ ਵੀ ਮੇਰੇ ਤੇ ਹੈਗੀ ਆ। ਸੋਚਦੀ ਆ ਹੁਣ ਮੈਂ, ਆ ਜਾਂਦੇ ਬੁੜੇ ਨੂੰ, ਇਹਨੂੰ ਤਾਂ ਘਰੋਂ ਕੱਢਦੀ ਆ ਹੁਣ ਮੈਂ। ਕਹਿੰਦੀ ਉਹਨੂੰ ਚੰਡੀਗੜ੍ਹ ਨੌਕਰੀ ਤੇ ਲਾ ਦੇ, ਫੇਰ ਦੇਖਦੀ ਆ ਦੋਜੀ ਨੂੰ ਵੀ ਮੈਂ।
ਆ ਪਾਣੀ ਦਾ ਗਲਾਸ ਲਿਆਈ ਇੱਕ।
ਲਿਆਉਣੀ ਆ ਜੀ।
ਆਹ ਮੈਂ ਇੱਕ ਗੱਲ ਕਰਨੀ ਸੀ ਤੁਹਾਡੇ ਨਾਲ।
ਹਾਂ ਦੱਸੋ, ਕੀ ਗੱਲ ਹੋ ਗਈ?
ਮੈਂ ਕਹਿੰਦੀ ਸੀ ਮੈਂ ਆਪਣੇ ਸੁੱਖੀ ਦੀ ਪੜ੍ਹਾਈ ਤਾਂ ਪੂਰੀ ਹੋ ਗਈ, ਉਹਦਾ ਲਾਸਟ ਪੇਪਰ ਰਹਿ ਗਿਆ ਕੱਲ ਕੱਲ ਦਾ, ਤੇ ਉਹ ਤੋਂ ਬਾਅਦ ਉਹਨੇ ਘਰੇ ਵਿਹਲੇ ਨਹੀਂ ਰਹਿਣਾਗਾ, ਵਿਹਲਾ ਊਂ ਟੈਨਸ਼ਨਾਂ 'ਚ ਰਹੂਗਾ, ਬਾਕੀ ਬਾਹਰ ਮੁੰਡਿਆਂ ਨਾਲ ਰਹਿ ਕੇ ਕੋਈ ਗਲਤ ਕੰਮ ਨਾ ਲੱਗ ਜੇ ਕਰਨਾ।
ਹੂੰ ਹੂੰ
ਮੈਂ ਕਹਿੰਦੀ ਸੀ ਮੇਰੀ ਸਹੇਲੀ ਦਾ ਭਰਾ ਗਾ ਚੰਡੀਗੜ੍ਹ ਲੱਗਾ ਹੋਇਆ ਫੈਕਟਰੀ 'ਚ, ਉਹਦੇ ਨਾਲ ਮੇਰੀ ਗੱਲ ਵੀ ਹੋ ਗਈ, ਉਹ ਕਹਿੰਦਾ ਬੰਦਿਆਂ ਦੀ ਲੋੜ ਵੀ ਹੈਗੀ, 15,000 ਰੁਪਏ ਤਨਖਾਹ ਗਈ, ਨਾਲ ਤਾਂ ਕੋਈ ਨਸ਼ਾ ਨਹੀਂ ਕਰਦਾ ਉਹ, ਆਪਣਾ ਮੁੰਡਾ ਵੀ ਬਚਿਆ ਰਹੂਗਾ, ਨਾਲ ਤਨਖਾਹ ਆਊਗੀ, ਨਾਲ ਉੱਥੇ ਵਧੀਆ ਕੋਈ ਕੰਮ ਕੁਮ ਵਧੀਆ ਕਰ ਲੂਗਾ।
ਅੱਛਾ, ਹੂੰ
ਆਪਾਂ ਚੰਡੀਗੜ੍ਹ ਨਾ ਤੋਰਦੀ ਉਹਨੂੰ।
ਠੀਕ ਹੈ ਗੱਲ ਤਾਂ। ਗੱਲ ਤਾਂ ਤੇਰੀ ਸਹੀ ਹੈ। ਚੱਲ ਮੈਂ ਕਰਦਾ ਸੁੱਖੀ ਨਾਲ ਗੱਲ।
ਮੇਰੀ ਗੱਲ ਸੁਣੋ, ਮੇਰੇ ਤਾਂ ਤੁਹਾਨੂੰ ਪਤਾ ਹੀ ਹੈ ਪਹਿਲੀ ਮੱਚਦਾ ਮੇਰੇ ਤੇ ਤਾਂ, ਮੇਰੀਆਂ ਤਾਂ ਗੱਲਾਂ ਉਹਨੇ ਮੰਨਣੀ ਨਹੀਂ।
ਹੂੰ
ਤੁਸੀਂ ਸਮਝਾ ਕੇ ਦੇਖੋ ਉਹਨੂੰ, ਉੱਥੇ ਤੋਰਦਾ ਨਾ, ਉਰੇ ਰਹੂਗਾ ਮੈਂ ਖਾਮੋ ਖਾਈ ਵਿਗੜ ਜੂਗਾ ਉਹ।
ਕੋਈ ਨਹੀਂ, ਮੈਂ ਕਰ ਲੂੰਗਾ ਗੱਲ ਸੁੱਖੀ ਨਾਲ, ਕਰਦਾ ਗੱਲ।
ਅੱਜ ਸਵੇਰ ਦਾ ਹੀ ਪਿਆ ਗਾ ਉਹ, ਨਾ ਉਹਨੇ ਰੋਟੀ ਖਾਈ, ਹੁਣ ਪਤਾ ਨਹੀਂ ਬਾਹਰ ਨੂੰ ਗਿਆ, ਪਤਾ ਨਹੀਂ ਕਿੱਥੇ ਗਿਆ ਗਾ। ਗੱਲ ਕਰਨੀ ਨਹੀਂ ਹੈਗੀ, ਆਪਾਂ ਤੋਰਨ ਦੀ ਕਰ ਦਿਆਂਗੇ, ਠੀਕ ਆ ਨਾ? ਉੱਥੇ ਵਧੀਆ ਆਪਦਾ ਕੰਮ ਤੇ ਲੱਗਿਆ ਰਹੂਗਾ, ਨਾਲੇ ਨਸ਼ਿਆਂ ਤੋਂ ਬਚੂਗਾ।
ਠੀਕ ਹੈ, ਠੀਕ ਹੈ, ਕੋਈ ਗੱਲ
ਤੁਸੀਂ ਬੈਠੋ, ਮੈਂ ਰੋਟੀ ਬਣਾਉਣੀ ਆ।
ਹਾਂ, ਕਰ ਲੈ ਤੂੰ ਹੀ ਸਿੱਧੀ 10 ਮਿੰਟ। ਗੱਲ ਤਾਂ ਸਹੀ ਵੀ ਆ ਲਾਣੇਦਾਰਨੀ ਦੀ, ਨਾਲੇ ਤਾਂ ਕੰਮ ਧੰਦੇ ਲੱਗ ਜਾਊਗਾ ਨਾ, ਨਾਲੇ ਨਸ਼ਿਆਂ ਤੋਂ ਬਚਿਆ ਰਹੂਗਾ। ਦੇਖਦੇ ਆਂ ਕਰਕੇ ਗੱਲ ਸੁੱਖੀ ਨਾਲ, ਪੁੱਛਾਂਗੇ ਭਲਾ।
ਆ ਦੁੱਧ ਲਿਆਓ ਜੀ।
ਆਉਨੇ ਆ ਜੀ, ਆਉਨੇ ਆ।
ਲਓ ਜੀ, 3 ਲੀਟਰ ਹੋ ਗਿਆ।
3 ਲੀਟਰ? ਰੋਜ਼ ਤਾਂ ਅਸੀਂ 4 ਲੀਟਰ ਪਾਉਂਦੇ ਆਂਗੇ। ਨਾ ਨਾ, 4 ਲੀਟਰ ਹੈ।
ਉਹ ਕੋਈ ਨਾ, 5 ਲਿਖ ਦਿੰਨੇ ਆ। ਦੋਜੀ ਵੀ ਤੁਹਾਡਾ ਹੀ ਐ, ਦੁੱਧ ਵੀ ਤੁਹਾਡਾ ਹੀ ਆ।
4 ਲਿਖ ਲਈ।
ਲੈ ਬਈ ਦੋਜੀ ਆ, ਜਨਾਨੀ ਦੀ ਅੱਖ ਤਾਂ ਮੈਲੀ ਲੱਗਦੀ ਐ, ਲੱਗਦਾ ਬਣੂਗੀ ਗੱਲ। ਚੱਲ ਕੋਈ ਨਾ, ਸਾਲੇ ਲੋਕ ਵੀ ਦੇਖਦੇ ਨਹੀਂਗੇ ਕੁੜੀਆਂ ਵਿਆਹੁਣ ਲੱਗੇ, ਮੇਰੇ ਸਾਲੇ ਮੌਲੇ ਜੇ ਬੁੜੇ ਨਾਲ ਕੂੰਜ ਵਰਗੀ ਕੁੜੀ ਵਿਆਹ ਕੇ ਤੋਰਦੀ। ਚੱਲ ਦੋਜੀ ਆ ਚੱਲ, ਤੇਰਾ ਤਾਂ ਰੋਜ਼ ਦੀ ਗੇੜਾ, ਹੋਰ ਵੀ ਕੰਮ ਕਰਨੇ ਨੇ ਤੈਂ।
ਸੁੱਖੀ ਪੁੱਤ।
ਹਾਂ ਬਾਪੂ।
ਉਰੇ ਆ, ਬਹਿ ਜਾ, ਗੱਲ ਕਰਨੀ ਆ ਤੇਰੇ ਨਾਲ ਇੱਕ।
ਦੱਸ ਬਾਪੂ।
ਦੇਖ ਸੁੱਖੀ ਪੁੱਤ, ਤੇਰੀ ਹੋ ਗਈ ਪੜ੍ਹਾਈ ਹੁਣ ਪੂਰੀ।
ਹਾਂ।
ਤੇਰੀ ਨਵੀਂ ਮੰਮੀ ਦਾ ਰਿਸ਼ਤੇਦਾਰ ਕੰਮ ਕਰਦਾ ਚੰਡੀਗੜ੍ਹ ਫੈਕਟਰੀ 'ਚ ਉੱਥੇ।
ਅੱਛਾ।
15-16 ਹਜ਼ਾਰ ਰੁਪਇਆ ਤਨਖਾਹ ਹੈ ਉਹਦੀ।
ਹਾਂ।
ਨਾਲੇ ਵਧੀਆ ਖਾਣਾ ਖੁਣਾ ਦਿੰਦੇ ਨੇ ਫਰੀ ਖਾਣ ਨੂੰ।
ਠੀਕ ਆ।
ਮੈਂ ਕਹਿਣਾ ਵੀ ਜਿੰਨਾ ਚਿਰ ਤੈਨੂੰ ਸਰਕਾਰੀ ਨੌਕਰੀ ਨਹੀਂ ਮਿਲਦੀ, ਤੂੰ ਉੱਥੇ ਕੰਮ ਕਰ ਲੈ। ਨਾਲੇ ਹਾਂ ਹਾਂ,
ਕੋਈ ਗੱਲ ਨਹੀਂ ਬਾਪੂ, ਮੈਂ ਵਗ ਜੂੰਗਾ। ਇੱਥੇ ਹੀ ਮੈਂ ਅੱਕਿਆ ਪਿਆ ਰੋਜ਼ ਰੋਜ਼ ਦੇ ਕੁੱਤਖਾਨੇ ਤੋਂ, ਮੈਂ ਸਵੇਰੇ ਹੀ ਚਲਾ ਜਾਊਂਗਾ, ਕੋਈ ਗੱਲ ਨਹੀਂ।
ਠੀਕ ਆ, ਵਧੀਆ।
ਤੂੰ ਕਹਿ ਦੀ ਉਹਨੂੰ, ਗੱਲ ਕਰ ਲੂਗੀ ਉਹ, ਮੈਂ ਸਵੇਰੇ ਹੀ ਚਲਾ ਜਾਂਦਾ ਆਪਦਾ ਕੱਪੜਾ ਲੀੜਾ ਪੈਕ ਕਰਕੇ, ਠੀਕ ਆ?
ਠੀਕ ਠੀਕ ਹੈ, ਠੀਕ ਹੈ ਮੇਰਾ ਪੁੱਤ, ਠੀਕ ਹੈ ਪੁੱਤ।
ਠੀਕ ਆ, ਹੁਣ ਮੈਂ ਚੱਲਦਾ, ਮੈਨੂੰ ਥੋੜਾ ਬਾਹਰੇ ਕੰਮ ਆ, ਠੀਕ ਆ?
ਠੀਕ ਹੈ ਪੁੱਤ, ਠੀਕ ਹੈ।
ਚੰਗਾ ਬਾਪੂ, ਮੈਂ ਚੱਲਦਾ ਫਿਰ, ਠੀਕ ਆ?
ਚੱਲੇ ਪੁੱਤ?
ਹਾਂ।
ਚੱਲ ਫਿਰ ਮੈਂ ਤੈਨੂੰ ਅੱਡੇ ਤੱਕ ਛੱਡਿਆ, ਨਾਲੇ ਮੈਂ ਖੇਤ ਲੰਘ ਜੂ ਅੱਗੇ ਫਿਰ।
ਚੱਲ ਸੁੱਖੀ, ਧਿਆਨ ਰੱਖੀ ਚੰਗਾ ਆਪਣਾ।
ਕੋਈ ਨਾ ਕੋਈ ਨਾ, ਚਲ ਆਏ।
ਚਲੋ।
ਚੱਲ ਇਹਦਾ ਤਾਂ ਵੱਢਿਆ ਗਿਆ ਫਾਹਾ, ਆਪਦੇ ਆਪ ਨੂੰ ਪਤਾ ਨਹੀਂ ਕੀ ਸਮਝਦਾ ਸੀ। ਹਾਏ, ਹੁਣ ਲਊਂਗੀ ਮੈਂ ਤਾਂ ਦੋਜੀ ਦੇ ਨਜ਼ਾਰੇ। ਹੁਣ ਨਾ ਕੋਈ ਰੋਕਣ ਵਾਲਾ, ਨਾ ਕੋਈ ਟੋਕਣ ਵਾਲਾ। ਬੁੜੇ ਦਾ ਕੀ ਹੈ, ਬੁੜਾ ਤਾਂ ਟਲ ਜਿਆ ਕਰੂਗਾ, ਮੈਂ ਨੀਂਦ ਦੀਆਂ ਗੋਲੀਆਂ ਦੇ ਦਿਆ ਕਰੂੰਗੀ। ਹਾਏ ਮੇਰਾ ਦੋਜੀ।
ਹੌਲੀ ਬੋਲ ਮਿੱਤਰਾਂ ਦੇ ਵੰਗ ਵਰਗੀ, ਜੱਟੀ ਮਿਲੀ ਜੱਟ ਨੂੰ ਪਤੰਗ ਵਰਗੀ। ਬੁੜਾ ਜਿਹਾ ਤਾਂ ਘਰੇ ਲੱਗਦਾ ਨਹੀਂ ਮੇਰੇ ਸਾਲ ਦਾ, ਮੈਨੂੰ ਲੱਗਦਾ ਕੱਲੀ ਹੋ ਆ ਘਰੇ। ਅੱਜ ਦੇਖਣ ਦੇ ਝੱਟ ਇਹਦੇ ਨਾਲ। ਲੈ ਦੁੱਧ ਪਾ ਦਿੰਦੇ ਜੀ।
ਆ ਗਈ ਜੀ। ਮੈਨੂੰ ਕੁਝ ਪੈਸਿਆਂ ਦੀ ਜ਼ਰੂਰਤ ਸੀਗੀ।
ਤੂੰ ਮੂੰਹੋਂ ਦਾ ਬੋਲ, ਤੇਰੀ ਜਾਨ ਵੀ ਹਾਜ਼ਰ ਹੈ।
ਅੱਛਾ ਸੱਚੀ, ਮੇਰੇ ਪਿੱਛੇ ਜਾਨ ਦੇ ਦੇਂਗਾ?
ਤੂੰ ਮੰਗ ਕੇ ਤਾਂ ਦੇਖ।
ਚੱਲ ਆ ਜਾ।
ਖੜ ਜਾ ਮੇਰੇ ਸਾਲਿਆ, ਦੋਜੀ ਆ ਕੀ ਕਰਦਾ ਹੈ?
ਇਹਨੂੰ ਮਾਰਨ ਤੋਂ ਪਹਿਲਾਂ ਤੂੰ ਮੈਨੂੰ ਮਾਰ। ਇਹਦੀ ਕੋਈ ਗਲਤੀ ਨਹੀਂ, ਗਲਤੀ ਮੇਰੀ ਆ, ਮੈਂ ਇਹਨੂੰ ਬੁਲਾਇਆ।
ਨਾ ਮੇਰੇ ਘਰ 'ਚ ਕੋਈ ਘਾਟ ਰਹਿ ਗਈ ਤੀ ਜਿਹੜਾ ਮਲੰਗ ਨਾਲ ਖਾਨੀ ਫਿਰਦੀ ਆ ਧੱਕੇ ਤੂੰ?
ਜਨਾਨੀ ਦੌਲਤ ਜਾਇਦਾਦ ਦੀ ਭੁੱਖੀ ਨਹੀਂ ਹੁੰਦੀ, ਉਹਨੂੰ ਕੁਝ ਹੋਰ ਵੀ ਚਾਹੀਦਾ, ਜੋ ਮੈਨੂੰ ਉਹ ਮਿਲ ਨਹੀਂ ਸਕਿਆ ਤੇਥੋਂ। ਮੈਂ ਇਹਨੂੰ ਪਿਆਰ ਕਰਦੀ ਆ, ਮੈਂ ਇਹਦੇ ਬਗੈਰ ਨਹੀਂ ਰਹਿ ਸਕਦੀ।
ਉਹ ਜਦੋਂ ਤੇਰੇ ਤਿਲਾਂ 'ਚ ਤੇਲ ਨਹੀਂ ਸੀ ਤਾਂ ਬੁੱਢੜਿਆ ਵਿਆਹ ਕਿਉਂ ਕਰਾਇਆ ਸੀ ਤੈਂ? ਤੇਰਾ ਮੁੰਡਾ ਜਵਾਨ ਬੈਠਾ ਸੀ ਘਰੇ 23 ਸਾਲ ਦਾ। ਆ ਜਵਾਕੜੀ ਬਾਰੇ ਤਾਂ ਸੋਚ ਲੈਂਦਾ, ਉਮਰ ਤਾਂ ਦੇਖ ਲੈਂਦਾ ਇਹਦੀ।
ਨਾ ਹੁਣ ਤੂੰ ਸਮਝਾਏਂਗਾ ਮੈਨੂੰ?
ਉਹ ਤੈਨੂੰ ਉਦੋਂ ਸ਼ਰਮ ਨਹੀਂ ਆਈ? ਤੂੰ 60 ਸਾਲ ਦਾ, ਇਹ 23 ਸਾਲ ਦੀ ਜਵਾਕੜੀ। ਉਹਦਾ ਬੜਾ ਧਰਮਿੰਦਰ ਬਣਦਾ ਸੀ, ਹੁਣ ਨਿਕਲ ਗਈ ਫੂਕ।
ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਬੜੀ ਵੱਡੀ ਗਲਤੀ ਹੋ ਗਈ। ਮੈਂ ਪੈਸੇ ਦੇ ਜ਼ੋਰ ਤੇ ਜਨਾਨੀ ਤਾਂ ਲੈ ਆਇਆ, ਮੈਂ ਇਹ ਕਦੇ ਸੋਚਿਆ ਨਹੀਂ ਵੀ ਜ਼ਮੀਨ ਜਾਇਦਾਦ ਪੈਸੇ ਨਾਲ ਜਨਾਨੀ ਦੀ ਜ਼ਰੂਰਤ ਪੂਰੀ ਹਰੇਕ ਨਹੀਂ ਹੋ ਸਕਦੀ। ਜਨਾਨੀ ਦੇ ਜਿਸਮ ਦੀ ਵੀ ਭੁੱਖ ਪੂਰੀ ਕਰਨੀ ਪੈਂਦੀ ਹੈ। ਮੈਨੂੰ ਮਾਫ।